ਸਬਜ਼ੀਆਂ ਖਰੀਦ ਰਹੇ ਨੇ। ਡੇਰਾ ਬਾਬਾ ਨਾਨਕ ਦਾ ਬਾਜ਼ਾਰ ਪੂਰੀ ਤਰ੍ਹਾਂ ਖੁੱਲ੍ਹਾ ਹੈਗਾ ਵਾ। ਆ ਤੁਸੀਂ ਦੇਖ ਰਹੇ ਜੋ ਡੇਰਾ ਬਾਬਾ ਨਾਨਕ ਦਾ ਬਾਜ਼ਾਰ, ਬੇਫਿਕਰ ਹੋ ਕੇ ਜਿਹੜਾ ਵਾ ਲੋਕੀ ਜਿਹੜੇ ਨੇ ਬਾਜ਼ਾਰ, ਡੇਰਾ ਬਾਬਾ ਨਾਨਕ ਦਾ ਬਾਜ਼ਾਰ ਖੁੱਲ੍ਹਾ ਹੈਗਾ ਜੀ। ਕੋਈ ਇਹੋ ਜਿਹੀ ਗੱਲ ਨਹੀਂ, ਅਫਵਾਹਾਂ ਤੋਂ ਜ਼ਰੂਰ ਬਚੋ। ਡੇਰਾ ਬਾਬਾ ਨਾਨਕ ਬਿਲਕੁਲ ਖੁੱਲ੍ਹਾ।
ਬਾਜ਼ਾਰ ਗਰਮ ਹੈ। ਇੰਡੋ ਪਾਕ ਨੂੰ ਲੈ ਕੇ ਜਿਹੜਾ ਮਾਹੌਲ ਬਣਿਆ, ਤਾਂ ਮੈਂ ਅੱਜ ਡੇਰਾ ਬਾਬਾ ਨਾਨਕ ਚ ਹੈ, ਬਿਲਕੁਲ ਰੋਜ਼ ਦੀ ਤਰ੍ਹਾਂ ਉਸੇ ਤਰ੍ਹਾਂ ਹੀ ਤੁਸੀਂ ਆਪਣਾ ਕੈਮਰਾ ਮਾਰ ਕੇ ਦੇਖੋ ਕਿ ਉਸੇ ਤਰ੍ਹਾਂ ਲੋਕਾਂ 'ਚ ਨਿੱਤ ਦੀ ਤਰ੍ਹਾਂ ਲੋਕ, ਦੁਕਾਨਦਾਰਾਂ ਵੀ ਸਾਰੀਆਂ ਦੁਕਾਨਾਂ ਖੋਲ੍ਹੀਆਂ, ਲੋਕ ਰੋਜ਼ ਦੀ ਤਰ੍ਹਾਂ ਆਪਣਾ ਸਮਾਨ ਲੈਣ ਬਾਜ਼ਾਰ 'ਚ ਜਿਹੜਾ ਆਉਂਦੇ ਨੇ। ਇੱਥੇ ਜੰਗ ਦਾ ਕੋਈ ਖੌਫ ਨਹੀਂ ਇਹਨਾਂ ਲੋਕਾਂ ਤੇ, ਬੇਖੌਫ ਲੋਕ ਨੇ। ਔਰ ਜਿਹੜਾ ਫੇਸਬੁੱਕ ਤੇ ਪ੍ਰਚਾਰ ਹੈ, ਉਹ ਬਹੁਤਾ ਮਾੜਾ ਪ੍ਰਚਾਰ ਆ, ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਪ੍ਰਚਾਰ ਇਹੋ ਜਿਹਾ। ਝੂਠੀਆਂ ਅਫਵਾਹਾਂ ਜਿਹੜੀਆਂ ਨਹੀਂ ਫੈਲਾਉਣੀਆਂ ਚਾਹੀਦੀਆਂ।
ਨਹੀਂ ਤੂੰ ਅੱਜ ਰਾਤ ਪਤਾ ਨਹੀਂ ਕੱਚਾ ਵਿਸ਼ਾ ਬਣਿਆ ਸੀ ਨਾ।
ਨਹੀਂ ਚੱਲਿਆ ਨਾ, ਇਹ ਸਭ ਝੂਠ ਹੈ, ਫੇਕ ਹੈ। ਨਾ ਹੀ ਡੇਰਾ ਬਾਬਾ ਨਾਨਕ ਬਾਜ਼ਾਰ ਬੰਦ ਕਰਾਇਆ ਗਿਆ, ਨਾ ਬਾਜ਼ਾਰ ਬੰਦ ਹੈ। ਬਿਲਕੁਲ ਬਾਜ਼ਾਰ ਪਹਿਲਾਂ ਦੀ ਤਰ੍ਹਾਂ ਖੁੱਲ੍ਹਾ ਹੈ, ਤਾਂ ਲੋਕਾਂ 'ਚ ਕੋਈ ਡਰ ਨਾਮ ਦੀ ਚੀਜ਼ ਨਹੀਂ ਹੈਗੀ।
ਹੁਣ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਲੋਕਾਂ ਨੂੰ ਕਹਿੰਦਾ ਕਿ ਡਟੇ ਰਹੋ, ਬਹਾਦਰ ਕੌਮ ਆ ਸਿੱਖਾਂ ਦੀ। ਇਹਨਾਂ ਬਥੇਰੀਆਂ ਪੈਂਹਠ ਤੇ ਇਕਹੱਤਰ ਵਾਲੀਆਂ ਜੰਗਾਂ ਵੇਖੀਆਂ। ਤਾਂ ਗੁਰੂ ਨਾਨਕ ਸਾਹਿਬ ਦੀ ਪਵਿੱਤਰ ਧਰਤੀ ਡੇਰਾ ਬਾਬਾ ਨਾਨਕ ਸ਼ਹਿਰ ਆ, ਅੱਜ ਤੱਕ ਇਤਿਹਾਸ 'ਚ ਨਾ ਇੱਥੇ ਕੋਈ ਨੁਕਸਾਨ ਹੋਇਆ ਤਾਂ ਨਾ ਗੁਰੂ ਸਾਹਿਬ ਨੇ ਹੋਣ ਦਿੱਤਾ। ਤਾਂ ਮੈਂ ਇਹੀ ਗੁਰੂ ਸਾਹਿਬ ਦੇ ਅਰਦਾਸ ਬੇਨਤੀ ਕਰਨਾ ਕਿ ਮਹਾਰਾਜ ਸੱਚੇ ਪਾਤਸ਼ਾਹ ਸਾਰੀ ਦੁਨੀਆ ਤੇ ਅਮਨ ਸ਼ਾਂਤੀ ਬਣਾਈ।